ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਸਰਬ ਕਲਾ ਭਰਪੂਰ ਪ੍ਰਭ, ਬਿਰਥਾ ਜਾਣਨਹਾਰ। ਜਾ ਕੈ ਸਿਮਰਨ ਉਧਰੀਐ, ਨਾਨਕ ਤਿਸ ਬਲਿਹਾਰ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ। ਵੱਡੇ ਹੀ ਭਾਗ ਹਨ। ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦਾ ਪਾਵਨ ਸ਼ਬਦ 15ਵਾਂ ਸ਼ਲੋਕ, 15ਵੇਂ ਸ਼ਲੋਕ ਦੀ ਪਹਿਲੀ ਪੌੜੀ ਹੈ ਅਤੇ ਇਸ ਪਾਵਨ ਸ਼ਲੋਕ ਸਤਿਗੁਰੂ ਕਿਰਪਾ ਕਰਦੇ ਨੇ, ਸਰਬ ਕਲਾ ਭਰਪੂਰ ਪ੍ਰਭ ਬਿਰਥਾ ਜਾਣਨ ਹਾਰ, ਜਾ ਕੈ ਸਿਮਰਨ ਉਧਰੀਐ ਨਾਨਕ ਤਿਸੈ ਬਲਿਹਾਰ। ਅਤੇ ਸ਼ਬਦ ਹੈ ਟੂਟੀ ਗੰਢਣ ਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਤਪਾਲ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਉਸ ਪਰਮਾਤਮਾ ਦੀ ਜੋ ਜਰਰੇ ਜਰਰੇ ਦੇ ਵਿੱਚ ਵਿਆਪਕ ਹੈ, ਉਹਦੀ ਸਿਫਤ ਕਰਦੇ ਹੋਏ ਇਨਸਾਨ ਨੂੰ ਸਮਝਾ ਰਹੇ ਨੇ ਕਿ ਜੇ ਕਿਤੇ ਟੁੱਟ ਜਾਵੇ, ਰੱਬ ਦੇ ਨਾਲੋਂ ਪ੍ਰੀਤ ਟੁੱਟ ਜਾਂਦੀ ਹੈ, ਸਾਡਾ ਮੋਹ ਟੁੱਟ ਜਾਂਦਾ ਹੈ। ਸੰਸਾਰਕ ਮੋਹ ਦੇ ਵਿੱਚ ਪੈ ਕੇ, ਸੰਸਾਰਕ ਵਸਤੂਆਂ ਪਦਾਰਥਾਂ ਦੇ ਵਿੱਚ ਪੈ ਕੇ, ਸਤਿਗੁਰੂ ਕਹਿੰਦੇ ਨੇ ਦੁਬਾਰਾ ਮੋਹ ਜਦੋਂ ਪਾਉਣਾ ਹੈ, ਗੰਢਣ ਵਾਲਾ ਵੀ ਪਰਮਾਤਮਾ ਹੀ ਹੈ। ਕਿਉਂਕਿ ਰੱਬ ਦੇ ਨਾਲ ਜਦੋਂ ਗੰਢ ਪਾਉਂਦੇ ਨੇ ਤਾਂ ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਡੀਠ, ਵਿਛੜਿਆਂ ਮੇਲੇ ਪ੍ਰਭੂ ਹਰ ਦਰਗਹਿ ਕਾ ਵਸੀਠ। ਵਸੀਠ ਕਹਿੰਦੇ ਆ ਵਕੀਲ ਨੂੰ, ਜਿਹੜਾ ਵਿਚੋਲਾ ਹੈ। ਤਾਂ ਇਹ ਸਤਿਗੁਰੂ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿਚੋਲੇ ਨੇ, ਜਿਹੜਾ ਸਿੱਧਾ ਸਾਡਾ ਸੰਬੰਧ ਰੱਬ ਦੇ ਨਾਲ ਬਣਾਉਂਦੇ ਨੇ। ਹੁਣ ਇਹ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਭਾਈ ਟੂਟੀ ਗਾਂਢਣ ਹਾਰ ਗੋਪਾਲ।
ਗੋਪਾਲ ਦਾ ਅਰਥ ਹੈ ਜੋ ਸਭ ਦੀ ਪ੍ਰਤਪਾਲਣਾ, ਗੋ ਧਰਤੀ ਪਾਲ, ਪ੍ਰਤਪਾਲਣਾ ਕਰਨ ਵਾਲਾ, ਪੂਰੀ ਕਾਇਨਾਤ ਨੂੰ ਪੈਦਾ ਕੀਤਾ ਜਿਸ ਨੇ, ਜਿਹਦੀ ਪ੍ਰਤਪਾਲਣਾ ਇਹ ਕਰਦੇ ਪਏ ਨੇ ਤੇ ਜਿਹਦੀ ਲੈਤਾ ਵੀ ਉਹਦੇ ਹੱਥ ਦੇ ਵਿੱਚ, ਉਹਨੂੰ ਗੋਪਾਲ ਕਹਿੰਦੇ ਨੇ। ਸਰਬ ਜੀਆਂ ਆਪੇ ਪ੍ਰਤਪਾਲ, ਸਾਰੇ ਜੀਆਂ ਦੀ ਪ੍ਰਤਪਾਲਣਾ ਵੀ ਰੱਬ ਜੀ ਆਪ ਹੀ ਕਰਦੇ ਨੇ। ਮਤਲਬ ਸਭ ਕੁਝ ਰੱਬ ਦੇ ਹੱਥ ਦੇ ਵਿੱਚ ਹੈ। ਜੇ ਤੇਥੋਂ ਕੋਈ ਗੁਸਤਾਖੀ, ਕੋਈ ਭੁੱਲ ਹੋ ਗਈ ਤਾਂ ਗੰਢਣਹਾਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ। ਅਤੇ ਸਕਲ ਕੀ ਚਿੰਤਾ ਜਿਸ ਮਨ ਮਾਹੇ। ਕਿਸੇ ਦੀ ਟੁੱਟ ਗਈ ਹੈ, ਕਿਸੇ ਦੀ ਨਿਭ ਰਹੀ ਹੈ, ਕੋਈ ਨਿਭਾ ਰਿਹਾ ਹੈ, ਕੋਈ ਨਿਭਾ ਚੁੱਕਿਆ ਹੈ, ਤਾਂ ਸਾਰਿਆਂ ਦੀ ਚਿੰਤਾ ਉਸ ਪਰਮਾਤਮਾ ਨੂੰ ਹੈ। ਪਰਮਾਤਮਾ ਨੇ ਜਨਮ ਦਿੱਤਾ ਹੈ, ਰਿਜ਼ਕ ਦੀ ਪ੍ਰਤਪਾਲਣਾ ਕਰਨ ਦੀ ਵੀ ਚਿੰਤਾ ਉਸੇ ਦੀ ਹੈ। ਤਾਂ ਇਹਦੇ ਕਰਕੇ ਸਾਰੀ ਚਿੰਤਾ ਰੱਬ ਦੀ ਹੈ, ਤਿਸ ਤੇ ਬਿਰਥਾ ਕੋਈ ਨਾ ਹੈ। ਬਿਰਥਾ ਕਹਿੰਦੇ ਨੇ ਜਿਸ ਤਰ੍ਹਾਂ ਨਾ ਉਮੈਦ, ਖਾਲੀ। ਪਰਮਾਤਮਾ ਦੇ ਜੋ ਕੁਝ ਪਰਮਾਤਮਾ ਜੀ ਕਰਦੇ ਨੇ, ਪਰਮਾਤਮਾ ਦੇ ਜਾਂ ਹੁਕਮ ਦੇ ਅਨੁਸਾਰ ਪੂਰੀ ਦੁਨੀਆ, ਕਾਇਨਾਤ ਰੱਬ ਨੇ ਆਪਣੇ ਹੁਕਮ ਦੇ ਅਨੁਸਾਰ ਰੱਖੀ ਹੈ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਰੇ ਮਨ ਮੇਰੇ ਸਦਾ ਹਰ ਜਾਪ, ਉਸ ਪਰਮਾਤਮਾ ਦਾ ਜਾਪ ਕਰ ਜਿਸ ਪਰਮਾਤਮਾ ਨੇ ਤੇਰੀ ਟੁੱਟੀ ਹੋਈ ਨੂੰ ਗੰਢਣਾ ਹੈ, ਜਿਸ ਪਰਮਾਤਮਾ ਨੇ ਤੈਨੂੰ ਤੇਰੀ ਪ੍ਰਤਪਾਲਣਾ ਕਰਦਾ ਪਿਆ। ਰੱਬ ਦਾ ਤੂੰ ਸ਼ੁਕਰ ਕਰ ਭਾਵੇਂ ਨਾ ਕਰ, ਰੱਬ ਦੀ ਅਜ਼ਾਮਤ ਤੇਰੇ ਤੇ ਵਰਤ ਰਹੀ ਹੈ। ਧਰਮ ਦੇ ਮੁਤਾਬਕ ਤੂੰ ਚੱਲ ਭਾਵੇਂ ਨਾ ਚੱਲ, ਉਹ ਤੇਰੀ ਆਪਣੀ ਸਮਝ ਹੈ, ਪਰ ਰੱਬ ਜੀ ਬੜੇ ਸਮੇਂ ਤੋਂ ਮਿਹਰਾਂ ਕਰਦੇ ਪਏ ਨੇ ਤੇਰੇ ਤੇ। ਤੇ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਅਵਿਨਾਸੀ ਪ੍ਰਭ ਆਪੇ ਆਪ। ਜਿਹੜਾ ਰੱਬ ਦੇ ਮੁਤਾਬਕ ਚੱਲਦਾ ਉਹ ਵੀ ਰੱਬ ਦੀ ਰਜ਼ਾ, ਜਿਹੜਾ ਰੱਬ ਤੋਂ ਮਲ ਟੁੱਟਿਆ ਉਹ ਵੀ ਰੱਬ ਦੀ ਰਜ਼ਾ। ਸਾਡੇ ਆਪਣੇ ਕਰਮ ਨੇ, ਕਿਉਂਕਿ ਨੇੜੇ ਦਿਸੈ ਮਾਤ ਲੋਕ, ਕਿਸੇ ਨੂੰ ਇੱਥੇ ਦੀ ਸੁੱਝਦੀ ਹੈ ਧਰਮ ਦੀ, ਕਿਸੇ ਨੂੰ ਦੁਨੀਆ ਦੀ ਸੁੱਝਦੀ ਹੈ। ਮੰਨ ਲਓ ਆਪੋ ਆਪਣਾ ਹਿਸਾਬ ਦੇ ਨਾਲ ਆਪੋ ਆਪਣੇ ਵਿਚਾਰ ਨੇ ਇਨਸਾਨ ਦੇ। ਕੋਈ ਰੱਬ ਦੇ ਨੇੜੇ ਹੈ ਅਤੇ ਕੋਈ ਰੱਬ ਦੇ ਦੂਰ ਹੈ, ਪਰ ਅਵਿਨਾਸੀ ਤੋਂ ਕੋਈ ਦੂਰ ਨਹੀਂ ਹੈ, ਉਹਦੀ ਰਜ਼ਾ ਦੇ ਵਿੱਚ ਹੀ ਹੈ। ਜਿਵੇਂ ਪਾਣੀ ਦੀ ਕਲੋਲ, ਪਾਣੀ ਦੇ ਮੱਛੀ ਦੀ ਕਲੋਲ ਪਾਣੀ ਦੇ ਵਿੱਚ ਹੀ ਹੈ, ਇਨਸਾਨ ਦੀ ਕਲੋਲ ਬਸ ਜਦੋਂ ਤੱਕ ਜੀਵਨ ਹੈ, ਜਿੰਨਾ ਹੱਦ ਹੈ ਇਹਦੀ ਕੁਝ, ਤਾਂ ਹੱਦ ਦੇ ਵਿੱਚ ਅਵਿਨਾਸੀ ਤੋਂ ਦੂਰ ਨਹੀਂ। ਇਹਦੇ ਕਰਕੇ ਅਵਿਨਾਸੀ ਪ੍ਰਭ ਆਪੇ ਆਪ।
ਅਤੇ ਨਾਲ ਸਤਿਗੁਰੂ ਇਹ ਵੀ ਕਹਿੰਦੇ ਨੇ ਕਿ ਤੂੰ ਜਿੱਥੇ ਮਰਜ਼ੀ ਤੱਕ ਕਲੋਲ ਕਰ ਲਈਂ, ਕਿਉਂਕਿ ਪਾਣੀ ਦੇ ਵਿੱਚ ਰਹਿਣ ਵਾਲੀ ਮੱਛੀ ਇੱਕ ਕਿਨਾਰੇ ਤੋਂ ਦੂਜੇ ਕਿਨਾਰੇ ਤੱਕ ਜਾ ਸਕਦੀ ਹੈ, ਉਹਦੀ ਡੂੰਘਾਈ ਦੀ ਹੱਦ ਤੱਕ ਜਾ ਸਕਦੀ ਹੈ, ਪਾਣੀ ਤੋਂ ਬਾਹਰ ਨਹੀਂ ਆ ਸਕਦੀ। ਪਾਣੀ ਤੋਂ ਬਾਹਰ ਉਹਦੀ ਕੋਈ ਕਲੋਲ ਨਹੀਂ ਹੈ, ਪਾਣੀ ਤੋਂ ਬਾਹਰ ਉਹਦਾ ਜੀਵਨ ਵੀ ਨਹੀਂ ਹੈ। ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਆਪਨ ਕੀਆ ਕਛੂ ਨਾ ਹੋਏ। ਲੱਖਾਂ ਨੇ ਯਤਨ ਕੀਤੇ ਨੇ ਅਤੇ ਲੱਖਾਂ ਯਤਨ ਕਰਦੇ ਪਏ ਨੇ ਆਪਣੇ ਹਿਸਾਬ ਦੇ ਨਾਲ, ਖਿਨ ਮਾਤਰ ਵੀ ਰੱਬ ਦੀ ਰਹਿਮਤ ਨਹੀਂ ਪੱਲੇ ਪੈਂਦੀ। ਜਦੋਂ ਮੈਂ ਮੈਂ ਕਰਦੇ ਦੁਨੀਆ ਦੇ ਵਿੱਚ ਚੱਲਦਾ ਨਾ, ਆਪਣੇ ਹਿਸਾਬ ਦੇ ਨਾਲ ਚੱਲਦੇ ਹਾਂ, ਤਾਂ ਉਦੋਂ ਜਿਹੜਾ ਸਾਡੇ ਕੋਲ ਹੁੰਦਾ ਸਾਡੀਆਂ ਚਤਰਾਈਆਂ ਚਲਾਕੀਆਂ ਕਰਕੇ ਉਹ ਵੀ ਚਲਿਆ ਜਾਂਦਾ ਹੈ। ਆਪਣ ਕੀ ਆ, ਜਿਹੜਾ ਕੁਝ ਅਸੀਂ ਕਰਦੇ ਹਾਂ ਨਾ, ਸਾਡੇ ਕਰਨ ਦੇ ਨਾਲ ਕੁਝ ਵੀ ਨਹੀਂ ਹੈ। ਹਾਂ, ਦੁਨੀਆ ਨੂੰ ਧੋਖਾ ਦੇ ਸਕਦੇ ਹਾਂ, ਦੁਨੀਆ ਤੇ ਚਤਰਾਈਆਂ ਚੱਲ ਸਕਦੀਆਂ ਨੇ, ਰੱਬ ਤੇ ਚਤਰਾਈ ਨਹੀਂ ਚੱਲਦੀ। ਅਤੇ ਰੱਬ ਦੀ ਮਿਹਰ ਹੋਵੇ ਜਿਸ ਪਿਆਰੇ ਤੇ ਤੂੰ ਚਤਰਾਈ ਕਰਦਾ, ਜੇ ਰੱਬ ਨੇ ਚਤਰਾਈ ਚਲਾ, ਤਬ ਜਾਣੈ ਗੋ ਜਬ ਉਗਰੈ ਗੋ ਪਾਜ। ਭਾਵੇਂ ਕਿਸੇ ਤੇ ਚਤਰਾਈ ਚਲਾਕੀ ਕੀਤੀ, ਕਿਸੇ ਤੇ ਆਪਣੀ ਮਾੜੀ ਸੋਚ ਦਾ ਅਸਰ ਪਾਉਣਾ ਚਾਹਿਆ, ਤਾਂ ਜਦੋਂ ਰੱਬ ਨੇ ਪਾਜ ਉਖੇੜਨੇ, ਫਿਰ ਕਿਸੇ ਥਾਂ ਦਾ ਨਹੀਂ ਇਨਸਾਨ ਰਹਿੰਦਾ। ਚਲਾਈ ਸੀ ਆਪਣੀ, ਪਰ ਨਹੀਂ ਚੱਲੀ, ਕਿਉਂਕਿ ਰੱਬ ਦੀ ਮਿਹਰ ਚੱਲਦੀ ਹੈ। ਆਪਣੇ ਹਿਸਾਬ ਦੇ ਨਾਲ ਤਾਂ ਇਨਸਾਨ ਬਹੁਤ ਕੁਝ ਚਾਹੁੰਦਾ, ਫਰਸ਼ ਤੋਂ ਹਰਸ਼ ਤੇ, ਹਰਸ਼ ਰੱਬ ਨੂੰ ਵੀ ਥੱਲੇ ਲਾਉਣਾ ਚਾਹੁੰਦਾ, ਬਹੁਤ ਕੁਝ ਕਰਨਾ ਚਾਹੁੰਦਾ, ਪਰ ਆਪਣ ਕੀ ਆ, ਕਛੂ ਨਾ ਹੋਏ। ਸਿਰਫ ਇੱਕ ਦੁਨੀਆ ਦੇ ਵਿੱਚ ਪਹਿਲਾ ਸ਼ਖਸ ਹੋਇਆ ਜਿਹਦੇ ਮਨ ਦੀ ਵਿਚਾਰ ਸੀ ਕਿ ਮੈਂ ਸਿੱਧਾ ਸਵਰਗਾਂ ਦੇ ਵਿੱਚ ਜਾਣਾ, ਜਿਵੇਂ ਆਪਾਂ ਸੀੜੀ ਪੌੜੀ ਲਾਈ ਦੀ ਹੈ ਕਿ ਪੌੜੀ ਲਾਵਾਂ ਅਤੇ ਸਿੱਧਾ ਹੀ ਮੈਂ ਉੱਥੇ ਦੇਵਤਿਆਂ ਨੂੰ, ਰੱਬ ਨੂੰ ਮਿਲ ਕੇ ਆਇਆ ਕਰਾਂ, ਧਰਮਰਾਜ ਦੀ ਕਚਹਿਰੀ ਕਿੱਦਾਂ ਲੱਗਦੀ ਹੈ। ਦੁਨੀਆ 'ਤੇ ਫਿਰ ਦੱਸਣ ਦੀ ਲੋੜ ਨਹੀਂ ਪੈਣੀ, ਉੱਥੇ ਕਚਹਿਰੀ ਇੱਦਾਂ ਦੀ ਹੈ, ਉੱਥੇ ਸਜ਼ਾਵਾਂ ਇੱਦਾਂ ਦੀਆਂ ਦਿੱਤੀਆਂ ਜਾਂਦੀਆਂ ਨੇ। ਤਾਂ ਫਿਰ ਉਹ ਜਦੋਂ ਆਪ ਜਾਇਆ ਕਰਨਗੇ, ਪਤਾ ਲੱਗਿਆ ਕਰੇਗਾ, ਡਰਿਆ ਕਰਨਗੇ ਕਿ ਧਰਮਰਾਜ ਦੀ ਕਚਹਿਰੀ ਦਾ ਖੌਫ ਇਹ ਹੈ। ਇੱਕੋ ਹੀ ਸ਼ਖਸ ਹੋਇਆ ਦੁਨੀਆ ਦਾ ਤੇ ਉਹ ਹੈ ਰਾਵਣ, ਜਿਹਦੀ ਵਿਚਾਰ ਸੀ ਕਿ ਆਪਣੇ ਕਰਮਾਂ ਨੂੰ ਇਨਸਾਨ ਆਪ ਦੇਖ ਸਕੇਗਾ। ਅੱਜ ਕਰਮ ਕੀਤੇ ਨੇ ਮਾੜੇ, ਭੁੱਲ ਗਿਆ, ਮਾੜੀ ਸੋਚ ਕੀਤੀ ਇਹਨੇ, ਭੁੱਲ ਗਿਆ, ਪਰ ਰੱਬ ਨਹੀਂ ਭੁੱਲਦਾ। ਰੱਬ ਤਾਂ ਉਦੋਂ ਲੇਖਾ ਜੋਖਾ ਕਰਦਾ ਹੈ।
ਕਿਉਂਕਿ ਸਾਡੀ ਜਿੱਥੇ ਤੱਕ ਪਹੁੰਚ ਹੈ ਨਾ, ਸਾਤੋਂ ਹੋ ਗਿਆ ਤਾਂ ਸਹੀ ਹੈ, ਜੇ ਨਹੀਂ ਹੋਇਆ ਤਾਂ ਫਿਰ ਦੂਜੇ ਤੇ ਤਾਂ ਅਸੀਂ ਥੋਪਣਾ ਹੀ ਹੈ। ਕੋਈ ਦੁਨੀਆ ਨਹੀਂ ਮਿਲਦੀ, ਦੁਨੀਆ ਵਾਲਾ ਨਹੀਂ ਮਿਲਦਾ ਤਾਂ ਰੱਬ ਤੇ ਥੋਪ ਦਿੰਦੇ ਹਾਂ ਕਿ ਰੱਬ ਸਾਡਾ ਸਾਥ ਨਹੀਂ ਦੇ ਰਿਹਾ। ਰੱਬ ਕਹਿੰਦਾ ਭਾਈ ਅਸਲ ਦੇ ਵਿੱਚ ਤੇਰੀ ਚਤਰਾਈ ਚਲਾਕੀ ਹੈ, ਜਿਹੜਾ ਕੁਝ ਤੂੰ ਕਰਨਾ ਚਾਹੁੰਦਾ ਹੈ। ਰੱਬ ਦੇ ਸਹਾਰੇ ਛੱਡੇਗਾ, ਬਹੁਤ ਕੁਝ ਹੋ ਜਾਏਗਾ। ਤੇਰੀ ਚਤਰਾਈ ਚਲਾਕੀ ਦੇ ਨਾਲ ਨਹੀਂ ਬਣਨਾ। ਆਪਨ ਕੀਆ ਕਛੂ ਨਾ ਹੋਏ, ਜੇ ਸੋ ਪ੍ਰਾਨੀ ਲੋਚੈ ਕੋਇ। ਜੇ ਸੋ, ਮੰਨ ਲਓ ਜਿਹੜਾ ਵੀ ਪ੍ਰਾਣੀ ਆਇਆ ਨਾ, ਇਹੀ ਲੋਚਦਾ ਕਿ ਮੈਂ ਆਪਣੇ ਹਿਸਾਬ ਦੇ ਨਾਲ ਦੁਨੀਆ ਨੂੰ ਚਲਾਵਾਂ, ਆਪਣੇ ਹਿਸਾਬ ਦੇ ਨਾਲ ਜਿੱਥੇ ਵੀ ਮੈਂ ਚੱਲਾਂ ਮੇਰੇ ਹਿਸਾਬ ਦੇ ਨਾਲ ਹੀ ਚੱਲੇ। ਪਰ ਰੱਬ ਨੇ ਇੱਕ ਮਰਿਆਦਾ ਬਣਾਈ ਹੈ, ਕਿਰਤ ਕਾਰ ਦੀ ਮਰਿਆਦਾ, ਸਾਡੇ ਖਾਣ ਪੀਣ ਦੀ, ਸੌਣ ਦੀ, ਬਹਿਣ ਦੀ, ਖਲੋਣ ਦੀ, ਹਰ ਇੱਕ ਚੀਜ਼ ਦੀ ਮਰਿਆਦਾ ਹੈ। ਤਾਂ ਸਤਿਗੁਰੂ ਕਹਿੰਦੇ ਨੇ ਉਸ ਮਰਿਆਦਾ ਦੇ ਅਨੁਸਾਰ ਜਿਹੜਾ ਚੱਲਦਾ ਤਾਂ ਰੱਬ ਦੀ ਰਜ਼ਾ ਵੀ ਉਹਦੇ ਵਿੱਚ ਹੀ ਹੈ ਨਾ। ਤੇਰਾ ਬੋਲਣ ਦਾ, ਵੇਖਣ ਦਾ ਹਰ ਇੱਕ ਢੰਗ ਰੱਬ ਦੀ ਰਜ਼ਾ ਦੇ ਵਿੱਚ ਹੈ, ਰੱਬ ਦੀ ਰਜ਼ਾ ਤੋਂ ਬਾਹਰ ਨਹੀਂ ਹੈ। ਤਾਂ ਜਦੋਂ ਰੱਬ ਦੀ ਰਜ਼ਾ ਤੋਂ ਤੂੰ ਬਾਹਰ ਹੁੰਦਾ, ਭਾਵੇਂ ਤੇਰਾ ਖਾਣ ਦਾ, ਪੀਣ ਦਾ, ਵੇਖਣ ਦਾ ਹਰ ਇੱਕ ਢੰਗ ਜਦੋਂ ਬਦਲ ਜਾਂਦਾ ਹੈ ਨਾ, ਤਾਂ ਫਿਰ ਇਹ ਤੇਰੇ ਲਈ ਨਰਕ ਬਣ ਜਾਂਦਾ ਹੈ। ਆਪਣੇ ਹੀ ਸਾਡੇ ਪਾਰਟ ਨੇ ਸਰੀਰ ਦੇ, ਤਾਂ ਜਿਹੜਾ ਵੀ ਸਾਡਾ ਸੁਣਨ ਕਰਕੇ ਬਦਲ ਗਿਆ ਤਾਂ ਇਹ ਜਵਾਬ ਦੇ ਦੇਣਗੇ, ਅੱਧ ਵਿਚਕਾਰੇ ਤੈਨੂੰ ਛੱਡ ਦੇਣਗੇ। ਦੁਨੀਆ ਵੀਰਾਨ ਹੋ ਜਾਂਦੀ ਹੈ ਜਦੋਂ ਕੰਨਾਂ ਦੀ ਇਹ ਸ਼ਕਤੀ ਚਲੀ ਜਾਂਦੀ ਹੈ ਸੁਣਨ ਦੀ। ਦੁਨੀਆ ਖਤਮ ਹੋ ਜਾਂਦੀ ਹੈ ਤਾਂ ਜਦੋਂ ਇਹ ਨੇਤਰਾਂ ਦੀ ਰੋਸ਼ਨੀ ਚਲੀ ਜਾਂਦੀ ਹੈ, ਸਭ ਕੁਝ ਹੀ ਖਤਮ ਹੈ। ਇੱਕ ਕੋਈ ਵੀ ਭਾਵੇਂ ਸਰੀਰ ਦਾ ਕੋਈ ਵੀ ਅੰਗ ਹੈ, ਉਂਗਲੇ ਚਲੀ ਜਾਵੇ ਹੱਥ ਦੀ, ਅਧੂਰਾ ਹੋ ਜਾਂਦਾ ਇਨਸਾਨ। ਅਤੇ ਜਿਹੜਾ ਕਰੂਪ ਹੋ ਜਾਂਦਾ, ਭਾਵੇਂ ਉਂਗਲ ਹੈ, ਇੱਕ ਪੋਟੇ ਹੀ ਚੱਲਿਆ ਜਾਵੇ ਉਂਗਲ ਦਾ, ਤਾਂ ਉਹ ਕਰੂਪ ਹੋ ਜਾਂਦਾ। ਤਾਂ ਰੱਬ ਨੇ ਸਵਰੂਪ ਦਿੱਤਾ, ਤਾਂ ਰੱਬ ਨੇ ਬੜਾ ਸੋਹਣਾ ਬਣਾਇਆ। ਇਨਸਾਨ ਦੀ ਸਿਆਣਪ ਸਤਿਗੁਰੂ ਕਹਿੰਦੇ ਨੇ ਤੇਰੀ ਹੱਦ ਤੱਕ ਹੈ ਭਾਈ, ਰੱਬ ਦੀ ਰਜ਼ਾ ਬੜੀ ਹੈ, ਰੱਬ ਦੀ ਰਜ਼ਾ ਨੂੰ ਮਾਣਿਆ ਕਰ। ਸਤਿਗੁਰੂ ਕਹਿੰਦੇ ਨੇ ਤਿਸ ਬਿਨ ਨਾਹੀ ਤੇਰਾ ਕਿਛ ਕਾਮ। ਕਿੱਥੇ ਤੱਕ ਪਹੁੰਚ ਕੇ ਵੇਖ ਲਿਆ ਇਨਸਾਨ ਨੇ, ਥਾਂ ਥਾਂ ਤੇ ਨੱਕ ਰਗੜ ਕੇ ਵੇਖ ਲਿਆ, ਥਾਂ ਥਾਂ ਤੇ ਜਾ ਕੇ ਵੇਖ ਲਿਆ, ਅਤੇ ਇਹਨੇ ਹਰ ਇੱਕ ਚਤਰਾਈ ਚਲਾਕੀ ਵਰਤ ਕੇ ਵੇਖ ਲਈ, ਉਸ ਰੱਬ ਦੀ ਰਹਿਮਤ ਤੋਂ ਬਿਨਾਂ ਕੁਝ ਵੀ ਨਹੀਂ ਹੈ। ਤਿਸ ਬਿਨ ਨਾਹੀ ਤੇਰਾ ਕਿਛ ਕਾਮ। ਰੱਬ ਤੋਂ ਬਿਨਾਂ ਕੁਝ ਵੀ ਨਹੀਂ ਹੈ ਤੇ ਨਾ ਹੋ ਸਕਦਾ ਹੈ। ਇਹਦੇ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਰਹਿਮਤਾਂ ਬਰਸਾਉਂਦੇ ਨੇ, ਗਤ ਨਾਨਕ ਜਪ ਏਕ ਹਰ ਨਾਮ।
ਗਤ ਕਹਿ ਲਈਏ ਪ੍ਰਾਪਤੀ ਹੋਣੀ, ਜਾਂ ਜਿਹੜੀ ਅਸੀਂ ਚਾਹੁੰਦੇ ਹਾਂ ਉਹਦੀ ਸਾਨੂੰ ਹਾਸਲ ਹੋ ਜਾਏ। ਗਤ ਨਾਨਕ ਜਪ ਏਕ ਹਰਿ ਨਾਮ। ਜੋ ਕੁਝ ਚਾਹੁੰਦਾ, 84 ਦੀ ਗਤੀ ਹੋਵੇ, 84 ਦਾ ਗੇੜ ਕੱਟਿਆ ਜਾਵੇਗਾ ਤੇਰਾ, ਜਨਮਾਂ ਜਨਮਾਂਤਰਾਂ ਦੇ ਰੋਗ ਕੱਟੇ ਜਾਣਗੇ ਤੇਰੇ, ਜੋ ਕੁਝ ਚਾਹੁੰਦਾ ਉਹ ਤੇਰੀ ਝੋਲੀ ਦੇ ਵਿੱਚ ਪਵੇਗਾ। ਫਿਰ ਸਵਾਲ ਹੈ ਕਿਵੇਂ ਪਵੇਗਾ? ਜਪ ਏਕ ਹਰਿ ਨਾਮ। ਹੁਣ ਹਰਿ ਨਾਮ ਹੈ ਜਿਹੜਾ ਹਰ ਜਰਰੇ ਜਰਰੇ ਦੇ ਵਿੱਚ ਵਿਆਪਕ ਹੈ, ਕਣ ਕਣ ਦੇ ਵਿੱਚ ਵਿਆਪਕ ਹੈ। ਉਹ ਵਾਹਿਗੁਰੂ ਵੀ ਹੈ, ਉਹ ਅੱਲਾ ਵੀ ਹੈ ਅਤੇ ਉਹ ਰਾਮ ਵੀ ਹੈ। ਜਿਹੜਾ ਤੈਨੂੰ ਚੰਗਾ ਲੱਗਦਾ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਤੂੰ ਉਹ ਨਾਮ ਜਪ ਲੈ, ਪਰ ਤੈਨੂੰ ਸਕੂਨ ਮਿਲਣਾ ਚਾਹੀਦਾ, ਤੇਰੀ ਜ਼ਿੰਦਗੀ, ਤੇਰਾ ਆਉਣ ਵਾਲਾ ਸਮਾਂ ਤੇਰਾ ਡਿਵੈਲਪ ਹੋਣਾ ਚਾਹੀਦਾ, ਅਵੇਅਰ ਹੋਣਾ ਚਾਹੀਦਾ ਹਰ ਇੱਕ ਗੱਲ ਤੋਂ। ਤਾਂ ਫਿਰ ਸਤਿਗੁਰੂ ਕਹਿੰਦੇ ਨੇ ਭਾਈ ਉਹਨੂੰ ਗਤੀ ਕਹਿੰਦੇ ਨੇ, ਉਹਨੂੰ ਗਤ ਕਹਿੰਦੇ ਨੇ। ਤਾਂ ਫਿਰ ਗਤ ਮਿਲਦੀ ਹੈ ਜਦੋਂ ਗੁਰੂ ਦੇ ਆਸੇ ਦੇ ਅਨੁਸਾਰ ਗੁਰੂ ਦੇ ਭਾਣੇ ਦੇ ਵਿੱਚ ਚੱਲਦੇ ਹਾਂ। ਮੇਨ ਗੱਲ ਇਹ ਹੈ ਜੀ, ਟੁੱਟੀ ਗੰਢਣਹਾਰ ਗੋਪਾਲ, ਸਾਡੀ ਟੁੱਟੀ ਪਈ ਹੈ, ਜੁੜਿਆਂ ਦੀ ਵੀ ਸਾਡੀ ਟੁੱਟੀ ਹੈ। ਟੁੱਟਿਆ ਹੋਵੇ ਉਹਨੂੰ ਤਾਂ ਕਹਿ ਦਈਏ ਕਿ ਇਹ ਤਾਂ ਟੁੱਟਿਆ ਹੋਇਆ, ਸਾਡੀ ਤਾਂ ਜੁੜਿਆਂ ਦੀ ਵੀ ਟੁੱਟੀ ਹੋਈ ਹੈ ਨਾ। ਸਰੀਰ ਕਰਕੇ ਜੁੜੇ ਹਾਂ, ਤਨ ਕਰਕੇ ਜੁੜੇ ਹਾਂ, ਮਨ ਕਰਕੇ ਤਾਂ ਕਦੇ ਜੁੜੇ ਨਹੀਂ। ਗੰਢਣ ਕਿਵੇਂ ਪਵੇ ਗੁਰੂ ਜੀ, ਕਿਵੇਂ ਸਾਡਾ ਗੰਢ? ਬਾਣੀ ਹੈ ਜਿਹੜਾ ਗੁਰਬਾਣੀ ਹੈ, ਇਹ ਹੈ ਮਨ ਨੂੰ ਸੰਬੋਧਨ। ਅਸੀਂ ਤਨ ਕਰਕੇ ਜ਼ੋਰ ਲਾਇਆ। ਸਤਿਗੁਰੂ ਕਹਿੰਦੇ ਨੇ ਮਨ ਤਾਂ ਕਦੇ ਗੁਰੂ ਦੇ ਕੋਲ ਲੈ ਕੇ ਜਾਣਾ, ਤੇਰੀ ਫੇਰ ਗੰਢੀ ਜਾਵੇਗੀ। ਜੇ ਬਾਣੀ ਮਨ ਨੂੰ ਸੰਬੋਧਨ ਹੈ ਤਾਂ ਮਨ ਤੇ ਅਸਰ ਕਰੇਗੀ। ਤਾਂ ਪਹਿਲਾਂ ਮਨ ਦੇ ਜਿਹੜੇ ਰੋਗ ਨੇ ਦੂਰ ਹੋਣਗੇ, ਤਨ ਦੇ ਫੇਰ ਹੋਣਗੇ ਤੇਰੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਮੇਰਾ ਵੈਦ ਗੁਰੂ ਗੋਬਿੰਦਾ, ਇਹ ਤੇ ਹਰ ਇੱਕ ਬਿਮਾਰੀ ਦਾ, ਹਰ ਇੱਕ ਰੋਗ ਦਾ ਸਤਿਗੁਰਾਂ ਦੇ ਕੋਲ ਇਲਾਜ ਹੈ। ਤਾਂ ਸਤਿਗੁਰੂ ਕਹਿੰਦੇ ਨੇ ਤੂੰ ਦੁਨੀਆ ਦਾ ਰੋਗ ਕਹਿੰਦਾ, ਸਭ ਤੋਂ ਵੱਡਾ ਰੋਗ ਤੇਰਾ ਜਮਾਂ ਦਾ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਔਖਦ ਕੀ ਹੈ ਜੀ, ਦਵਾਈ ਕੀ ਹੈ? ਪਰਮਾਤਮਾ ਦਾ ਨਾਮ, ਪਰਮਾਤਮਾ ਦਾ ਅਭਿਆਸ ਕਰਨਾ। ਪਰਮਾਤਮਾ ਦਾ ਅਭਿਆਸ ਹੈ ਚੰਗੇ ਗੁਣਾਂ ਦਾ ਅਭਿਆਸ, ਪਰਮਾਤਮਾ ਦਾ ਅਭਿਆਸ ਹੈ ਜੀ ਚੰਗੇ ਗੁਣਾਂ ਦੇ ਅਸੀਂ ਚੰਗੀ ਸੋਚ ਵਿਚਾਰ ਰੱਖਣੀ। ਤਾਂ ਇਹ ਸਤਿਗੁਰੂ ਕਹਿੰਦੇ ਨੇ ਭਾਈ ਫਿਰ ਰੱਬ ਜੀ ਮਿਹਰਬਾਨ ਹੁੰਦੇ ਨੇ। ਮਿਹਰਾਂ ਬਰਸਦੀਆਂ ਨੇ ਰੱਬ ਦੀਆਂ। ਸਮਾਪਤੀ ਦਾ ਸਮਾਂ ਜੀ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।